ਵੀਰ ਦੀਆਂ ਜਿਹੜੀਆਂ ਤੁਸੀਂ ਵੀਡੀਓ ਦੇਖੋਗੇ, ਦੇਖੋ ਇਹਨੇ ਕੀ ਹਾਲ ਕਰਿਆ ਆਪਣੇ ਪਿੰਡ ਦੇ ਵਿੱਚ। ਇੱਕ ਬਜ਼ੁਰਗ ਮਾਰ ਹੀ ਦੇਣਾ ਸੀ।
ਤੇ ਆਹ ਚੀਜ਼ਾਂ ਕੁਛ ਉਹਨੇ ਸਭ ਕੁਛ ਭੰਨਤੀਆਂ ਤੇ ਆਹ ਸਾਰਾ ਉਹਨਾਂ ਨੇ ਤੋੜ ਭੰਨ ਅੰਦਰ।
ਛੇ ਮਹੀਨੇ ਹੋ ਗਏ ਆਪਦੀ ਸੁੱਧ ਬੁੱਧ ਹੀ ਖੋਈ ਬੈਠਾ।
ਬਸ ਇੱਦਾਂ ਫਿਰਦਾ ਰਹਿੰਦਾ।
ਕੋਈ ਨਾ ਗੁਰਮੇਲ ਸਿੰਘ, ਟੈਨਸ਼ਨ ਨਾ ਲੈ, ਤੇਰੇ ਨਾਲ। ਕੋਈ ਨਾ, ਰੋ ਨਾ, ਰੋ ਨਾ। ਆਪਣੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਮਾਰ ਹੀ ਦੇਣਾ ਸੀ, ਉਹਦੇ ਇੱਟ ਮਾਰੀ, ਬਸ ਇੰਚਾਂ ਦਾ ਹੀ ਫਰਕ ਰਹਿ ਗਿਆ, ਮਾੜਾ ਜਿਹਾ ਹੀ ਫਰਕ ਰਹਿ ਗਿਆ, ਨਹੀਂ ਤਾਂ ਬਾਪੂ ਗਿਆ ਸੀ। ਫਿਰ ਗੱਡੀ ਉਹਨਾਂ ਦੀ ਸਾਰੀ ਭੰਨਤੀ, ਸਾਰੀਆਂ ਸੈਲਫਾਂ ਤੋੜ, ਜਾਲੀਆਂ ਭੰਨ, ਘਰ ਦੀ ਬਰਬਾਦੀ ਕਰਤੀ ਸਾਰੇ ਦੀ।
ਆਹ ਚੀਜ਼ਾਂ ਕੁਛ ਉਹਨੇ ਸਭ ਕੁਛ ਭੰਨਤੀਆਂ ਤੇ ਆਹ ਸਾਰਾ ਉਹਨਾਂ ਨੇ ਤੋੜ ਭੰਨ ਅੰਦਰ ਬਿਜਲੀ ਬੋਰਡ ਵਗੈਰਾ ਸਾਰਾ ਇਹ ਕਰਤਾ ਸਾਰਾ ਕੁਛ। ਇਹਨੂੰ ਹੁਣ ਅਸੀਂ ਅੰਦਰ ਤਾੜ ਕੇ ਰੱਖਿਆ ਹੋਇਆ ਤੇ ਜਿਹੜਾ ਇਹਨੇ ਸਾਰਾ ਭੰਨ ਤੋੜ ਕੀਤਾ ਹੋਇਆ, ਜਿੰਨਾ ਵੀ ਇਹਦਾ ਸਰਫ ਸਾਰਾ ਕੁਛ ਇਹਨੇ ਆਪ ਭੰਨ ਤੋੜ ਕੀਤੀ ਹੋਈ ਹੈ। ਆਹ ਬੰਦਾ ਆਪਣਾ।
ਬਸ ਜਦੋਂ ਅੰਦਰੋਂ ਜਾਲੀ ਤੋਂ ਨਿਕਲਿਆ ਰਾਤ ਨੂੰ, ਬਸ ਇਹਨੇ ਕਿਸੇ ਨਾ ਕਿਸੇ ਪਾਸੇ ਜਾ ਕੇ ਭੰਨ ਤੋੜੀ ਕਰਦਾ।
ਅੱਜ ਇਸ ਗੱਲ ਤੋਂ ਵੀ ਡਰ ਡਰ ਕੇ ਸੌਂਦੇ ਆ ਵੀ ਸਾਨੂੰ ਨਾ ਮਾਰ ਦੇਵੇ ਕਿਤੇ, ਰਾਤ ਨੂੰ ਸੁੱਤੇ ਪਿਆ ਨੂੰ ਨਾ ਮਾਰ ਦੇਵੇ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਹੋਰ ਠੀਕ ਹੈ ਤੂੰ? ਕੀ ਨਾਂ ਤੇਰਾ? ਬੜਾ ਖਰੂਦ ਪਾਇਆ ਤੂੰ ਕਾਕਾ। ਓਏ ਬਾਈ, ਸਤਿ ਸ੍ਰੀ ਅਕਾਲ। ਤੁਹਾਡਾ ਬੇਟਾ? ਓਏ ਕਾਕਾ, ਸਤਿ ਸ੍ਰੀ ਅਕਾਲ। ਕੀ ਨਾਂ ਤੇਰਾ ਪੁੱਤ? ਤੇਰਾ ਨਾਂ ਕੀ ਆ? ਹੈਂ, ਕੀ ਨਾਮ ਆ? ਕੀ ਨਾਂ ਕੀ ਨਾਮ ਬਾਈ ਇਹਦਾ?
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ। ਕਿੰਨਾ ਪੜਿਆ ਹੋਇਆ?
ਬਾਰਾਂ ਪੜ੍ਹ ਕੇ ਕੰਪਿਊਟਰ ਦਾ ਕੀਤਾ ਹੋਇਆ।
ਬਾਰਾਂ ਪੜ੍ਹ ਕੇ ਕੰਪਿਊਟਰ ਦਾ ਕੋਰਸ ਕੀਤਾ।
ਹਾਂਜੀ।
ਨੌਕਰੀ ਵੀ ਕੀਤੀ ਹੈ ਕੋਈ?
ਨੌਕਰੀ ਨਹੀਂ।
ਕਿੰਨੀ ਉਮ- ਕਿੰਨੀ ਉਮਰ ਹੈ ਇਹਦੀ?
ਲਾਉਣਾ ਸੀਗਾ ਜੀ, ਤੇਈ ਸਾਲ ਦੀ ਉਮਰ, ਤੇਈ ਕੁ ਸਾਲ ਦੀ ਹੈ ਜੀ।
ਤੇਈ ਸਾਲ ਦਾ। ਕਿੰਨੇ ਬੱਚੇ ਆ ਤੁ- ਤੁਹਾਡੇ?
ਦੋ ਮੁੰਡੇ ਜੀ, ਇੱਕ ਕੁੜੀ।
ਦੂਜਾ ਜਿਹੜਾ ਬੇਟਾ ਆ?
ਉਹ ਆਇਆ ਨਹੀਂ ਨਾਲ।
ਅੱਛਾ, ਉਹ ਆਇਆ ਨਹੀਂ। ਠੀਕ।
ਤਾਂ ਸਾਡੀ ਤਾਂ ਘਰ ਦੀ ਸਾਰਾ ਕੁਝ ਬਰਬਾਦੀ ਹੈ।
ਕਿੰਨੇ ਕੁ ਟਾਈਮ ਤੋਂ ਐ ਕਰ ਰਿਹਾ ਜੀ ਇਹ?
ਪਹਿਲੇ ਮਹੀਨੇ ਤੋਂ ਵੱਧ ਕਰਦਾ।
ਛੇ ਮਹੀਨੇ ਹੋ ਗਏ ਯਾਨੀ ਕਿ। ਤੁਹਾਡਾ ਕੀ ਨਾਂ?
ਗੁਰਮੇਲ ਸਿੰਘ।
ਕੋਈ ਨਾ ਗੁਰਮੇਲ ਸਿੰਘ, ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ। ਤੂੰ ਕੀ ਕੰਮ ਕਰਦਾ?
ਮੈਂ ਤਾਂ ਟਿੱਕੀ ਬ੍ਰੈਡ ਲਾਉਂਦਾ ਸੀ।
ਟਿੱਕੀ ਬ੍ਰੈਡ ਲਾਉਂਦਾ ਸੀ। ਕੋਈ ਨਾ, ਰੋ ਨਾ, ਰੋ ਨਾ, ਰੋ ਨਾ। ਫਿਰ ਜਿਵੇਂ ਹੁਣ ਗੱਡੀ ਗੁੱਡੀ ਭੰਨੀ ਗਈ, ਇਹਦਾ ਖਰਚਾ ਇਹਨੂੰ ਦੇਣਾ ਪਿਆ ਸਾਰਾ?
ਹਾਂ ਹਾਂ, ਉਹਦਾ ਬੁੜਾ ਸ਼ੁਕਰ ਕਰੋ ਬਚ ਗਿਆ ਉਹਨਾਂ ਦਾ। ਪਹਿਲਾਂ ਬੁੜੇ ਦੇ ਮਾਰੀ ਸੀਗੀ ਗੁਆਂਢੀਆਂ ਦੇ, ਉਹ ਪਰੇ ਨੂੰ ਭੱਜ ਗਿਆ, ਇਹਦੇ ਗੱਡੀ ਨਿਗਾਹ ਆ ਗਈ, ਬਾ ਗੱਡੀ ਤੇ ਇੱਟਾਂ ਮਾਰਨ ਲੱਗ ਗਿਆ।
ਹੂੰ ਰੋ ਨਾ ਬਾਈ, ਰੋ ਨਾ ਤੂੰ, ਕੋਈ ਨਾ, ਆਪਾਂ ਰਲ ਮਿਲ ਕੇ ਇਹਨੂੰ ਠੀਕ ਕਰ ਲੈਣਾ, ਫਿਕਰ ਨਾ ਕਰ ਤੂੰ, ਠੀਕ ਆ?
ਠੀਕ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਗੁਰਮੇਲ ਸਿੰਘ ਆਪਣੇ ਪੁੱਤ ਗੁਰਪ੍ਰੀਤ ਨੂੰ ਲੈ ਕੇ ਆਇਆ। ਗੁਰਮੇਲ ਟਿੱਕੀਆਂ ਵੇਚ ਕੇ, ਰੇਹੜੀ ਲਾ ਕੇ ਟਿੱਕੀਆਂ ਵੇਚ ਕੇ ਆਪਣੇ ਬੱਚਿਆਂ ਨੂੰ ਪਾਲਦਾ ਰਿਹਾ, ਆਪਣੇ ਬੱਚਿਆਂ ਨੂੰ ਪਾਲ ਕੇ ਪੜ੍ਹਾਉਂਦਾ ਰਿਹਾ। ਪੜ੍ਹਾਇਆ ਲਿਖਾਇਆ ਪੁੱਤ, ਕੰਪਿਊਟਰ ਦਾ ਕੋਰਸ ਕਰਾ ਲਿਆ, ਬਹੁਤ ਹੀ ਪੜ੍ਹਾਈ 'ਚ ਇੰਟੈਲੀਜੈਂਟ ਸੀ। ਬਸ ਪਤਾ ਨਹੀਂ ਐਸੀ ਕਿਸ ਚੀਜ਼ ਦੀ ਟੈਨਸ਼ਨ ਲੈ ਗਿਆ, ਕਾਹਦਾ ਡਿਪਰੈਸ਼ਨ ਹੈ ਇਹਨੂੰ। ਛੇ ਮਹੀਨੇ ਹੋ ਗਏ ਆਪਦੀ ਸੁੱਧ ਬੁੱਧ ਹੀ ਖੋਈ ਬੈਠਾ। ਸਾਡੇ ਸੁੱਖੇ ਹੁਣੀ ਆ, ਵੀਰ ਹੁਣੀ ਸਾਡੇ ਨਾਲ ਜੁੜੇ ਹੋਏ ਨੇ, ਟੀਮ ਦੇ ਮੈਂਬਰ ਨੇ। ਚੌਂਕੀ ਮਾਨਾ ਪਿੰਡ ਤੋਂ ਹੀ ਸਾਡੀ ਸੇਵਾ ਸ਼ੁਰੂ ਹੋਈ ਆ, ਬਾਪੂ ਕੇਸਰ ਸਿੰਘ ਢਾਲੀਵਾਲ ਤੋਂ, ਉਸ ਨਗਰ ਤੋਂ ਨੇ ਵੀਰ ਹੁਣੀ, ਤੇ ਗੁਰਪ੍ਰੀਤ ਵੀ ਉਸੇ ਨਗਰ ਤੋਂ ਆ। ਵੀਰ ਦੀਆਂ ਜਿਹੜੀਆਂ ਤੁਸੀਂ ਵੀਡੀਓ ਦੇਖੋਗੇ, ਦੇਖੋ ਇਹਨੇ ਕੀ ਹਾਲ ਕਰਿਆ ਆਪਣੇ ਪਿੰਡ ਦੇ ਵਿੱਚ। ਇੱਕ ਬਜ਼ੁਰਗ ਮਾਰ ਹੀ ਦੇਣਾ ਸੀ, ਉਹਦੇ ਇੱਟ ਮਾਰੀ, ਬਸ ਜਿਵੇਂ ਕਹਿ ਦਈਏ ਇੰਚਾਂ ਦਾ ਹੀ ਫਰਕ ਰਹਿ ਗਿਆ, ਮਾੜਾ ਜਿਹਾ ਹੀ ਫਰਕ ਰਹਿ ਗਿਆ, ਨਹੀਂ ਤਾਂ ਬਾਪੂ ਗਿਆ ਸੀ ਵਿਚਾਰਾ। ਫਿਰ ਗੱਡੀ ਉਹਨਾਂ ਦੀ ਸਾਰੀ ਭੰਨਤੀ, ਫਿਰ ਘਰੇ ਆਪਦੇ ਸਾਰੀਆਂ ਸੈਲਫਾਂ ਤੋੜ, ਜਾਲੀਆਂ ਭੰਨ, ਘਰ ਦੀ ਬਰਬਾਦੀ ਕਰਤੀ ਸਾਰੇ ਦੀ, ਘਰ ਢਾਹ ਹੀ ਦਿੱਤਾ ਕਹਿਤਾ ਇੱਕ ਕਿਸਮ ਦਾ। ਇੱਕ ਟਿੱਕੀਆਂ ਵੇਚ ਕੇ ਬੱਚੇ ਪਾਲਣ ਵਾਲਾ ਗੁਰਮੇਲ ਕਿਹਦੇ ਕਿਹਦੇ ਪੈਸੇ ਪੂਰੇ ਕਰਦਾ ਫਿਰੇ। ਹੁਣ ਗੱਡੀ ਜਿਹਦੀ ਭੰਨੀ ਆ ਉਹਨੂੰ ਵੀ ਪੈਸੇ ਦੇਣੇ ਪਏ, ਗੱਡੀ ਠੀਕ ਕਰਾਉਣੀ ਪਈ। ਹੋਰ ਵੀ ਕੋਈ ਭੰਨ ਤੋੜ ਕੀਤੀ ਪਿੰਡ 'ਚ ਕਿਸੇ ਦਾ ਹੋਰ ਨੁਕਸਾਨ ਗੱਡੀ ਦਾ?
ਨਹੀਂ, ਉਹ ਘਰੇ ਹੀ ਕੀਤਾ ਜੀ।
ਘਰ ਤੋੜਤਾ ਸਾਰਾ,
ਆਹ ਸਾਡੇ ਮੇਰੇ ਸੁੱਤੇ ਪਏ ਦੇ ਆ ਰੋੜੇ ਵੱਜੇ ਹੋਏ ਆ ਜੀ ਆਹ।
ਸੁੱਤੇ ਪਏ ਦੀ ਮਾਰੀਆਂ।
ਹੋਰ।
ਦੂਜੇ ਭਰਾ ਦੇ ਵੀ ਮਾਰਦਾ
ਉਹਨੂੰ ਤਾਂ ਅੱਖਾਂ ਹੀ ਕੱਢਦਾ ਤੇ ਮਾਰਦਾ ਵੀ ਆ, ਕਿਤੇ ਹੀ ਮਾਰਦਾ ਸੀਗਾ। ਪਹਿਲਾਂ ਤਾਂ ਸਾਰਿਆਂ ਨੂੰ ਹੀ ਕੁੱਟਿਆ ਜੀ, ਸਾਨੂੰ ਕੁੱਟ ਕੇ ਗੁਆਂਢੀਆਂ ਦੇ ਜਾ ਕੇ ਆਏ ਧੱਫਾ ਜਾ ਕੇ ਬੁੜੇ ਨੂੰ, ਉਹ ਕਿੱਲੇ ਤੇ ਡਿੱਗ ਪਿਆ। ਸ਼ੁਕਰ ਕਰੋ ਬਚਾ। ਉਹ ਵੀ ਕਹਿੰਦਾ ਵੀ ਸਾਡੇ ਤੁਹਾਡੇ ਵੱਸ ਦਾ ਰੋਗ ਨਹੀਂ, ਕੋਈ ਨਾ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਹੈ।
ਜੀ। ਇਹ ਮਾਂ ਇਹਦੀ, ਉਹਨੂੰ ਵੀ ਮਾਰਦਾ, ਆਪਦੀ ਮਾਂ ਨੂੰ ਵੀ।
ਉਹਨੂੰ ਵੀ ਮਾਰਦਾ ਜੀ, ਮੈਨੂੰ ਵੀ ਮਾਰਦਾ।
ਨਰਕ ਬਣਾਦਾ ਜੀ ਘਰ।
ਅੱਛਾ,
ਮੰਜਾ ਮੰਜਾ ਕੋਈ ਨਹੀਂ, ਘੱਟੋ ਘੱਟ ਛੇ ਸੱਤ ਕਮਰੇ ਆ, ਇੱਕ ਵੀ ਮੰਜਾ ਸਭ ਕੁਛ ਕੁਛ ਵੀ ਨਹੀਂ ਛੱਡਿਆ।
ਸਭ ਕੁਝ ਤੋੜਤਾ।
ਇਹ ਆ ਅੱਡਾ ਮੰਨ ਲਓ ਵੀ ਨਾਲ ਹੀ ਥੋੜ੍ਹਾ ਜਿਹਾ ਟੀਨਾ ਟੂਨਾ ਹੀ ਪਾ ਕੇ ਉਹ ਚ ਰਹਿੰਦੇ ਆ, ਤੇ ਦੂਸਰਾ ਸਾਰਾ ਇਹਨੂੰ ਛੱਡਿਆ ਹੋਇਆ ਜਿੰਦਾ ਕਰ ਲਾ ਕੇ ਜਾਲੀ।
ਇੱਕ ਕਮਰੇ 'ਚ ਜਾਣੀ ਦੀ ਸਮਾਨ ਰੱਖਿਆ ਬਰਾਂਡੇ 'ਚ ਜੀ, ਉੱਥੇ ਹੀ ਪੈਂਦੇ ਸੌਂਦੇ, ਉੱਥੇ ਹੀ ਰੋਟੀ ਲਾਉਂਦੇ ਆ। ਤਿੰਨ ਵੇਰਾਂ ਦਾ ਫਰਿੱਜ ਸਿੱਟਤੀ ਆਪਾਂ ਸਣੇ ਸਮਾਨ ਸਾਰੇ।
ਪਸ਼ੂਆਂ ਪਸ਼ੂਆਂ ਨੂੰ ਪਾਇਆ ਸੀ। ਮਿਹਨਤੀ ਬਹੁਤ ਆਈ ਬੰਦਾ। ਇਹ ਇਹ ਵੀ ਦੋਨੇ ਭਾ ਪੂਰੇ ਜਿਹੜੇ ਨਾਲ ਪੜ੍ਹਦੇ ਸੀਗੇ ਉਹਦੇ 'ਚ ਪੂਰੇ ਇੰਟੈਲੀਜੈਂਟ ਸੀਗੇ।
ਅੱਛਾ, ਪੜ੍ਹਾਈ 'ਚ।
ਹਾਂ,
ਤੁਹਾਡੇ ਪਿੰਡ ਹੀ ਪੜ੍ਹੇ ਆ?
ਹਾਂ, ਸਾਡੇ ਪਿੰਡ ਹੀ ਪੜ੍ਹੇ। ਦੂਸਰਾ ਭਰਾ ਦਾ ਬੀਟੈਕ ਕਰਦਾ ਵਾ ਕੰਪਿਊਟਰ ਦੀ, ਉਹਨੇ ਵੀ ਨਹੀਂ ਇਹਦੇ ਕਰਕੇ ਪੇਪਰ ਉੱਪਰ ਜੇ ਦਿੱਤੇ ਆ।
ਇਹਦੇ ਮਗਰ ਹੀ ਤੁਰਿਆ ਫਿਰਦਾ ਹੋਵੇ।
ਹਾਂ ਹਾਂ, ਬਸ ਜਦੋਂ ਅੰਦਰੋਂ ਜਾਲੀ ਤੋਂ ਨਿਕਲਿਆ ਰਾਤ ਨੂੰ, ਬਸ ਇਹਦੇ ਕਿਸੇ ਨਾ ਕਿਸੇ ਪਾਸੇ ਜਾ ਕੇ ਭੰਨ ਤੋੜੀ ਕਰਦਾ।
ਇੱਕ
ਇਹ ਤਾਂ ਤਾੜ ਕੇ ਰੱਖਦੇ ਹੀ ਹਰ ਟਾਈਮ ਦਾ ਉਹਦੇ ਤੇ ਪਹਿਰਾ ਰੱਖਦੇ ਹੀ ਬੰਦੇ।
ਥਾਣੇ ਵੀ ਪਰਸੋਂ ਜਾਇਆ ਹੈ ਜੀ।
ਉਹ ਗੱਡੀ ਵਾਲੇ ਨੇ ਫਿਰ ਰਿਪੋਰਟ ਕੀਤੀ ਸੀ।
ਉਹਨੇ ਰਿਪੋਰਟ ਕਰਤੀ, ਉਹ ਥਾਣੇਦਾਰ ਤਿੰਨ ਵਜੇ ਆਇਆ। ਥਾਣੇਦਾਰ ਕਹਿੰਦਾ ਕੁਛ ਨਹੀਂ ਬੋਲਿਆ, ਉਹ ਵੀ ਆਪ ਦੇਖ ਕੇ ਬੁਰਾ ਹਾਲ। ਉਹ ਕਹਿੰਦਾ ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਤੁਹਾਡਾ ਫੈਸਲਾ ਹੋ।
ਚਲੋ, ਇੱਥੇ ਗੱਲ ਮਸਲਾ ਸਮਝਣ ਦਾ, ਮਸਲਾ ਇੱਥੇ ਇੱਕ ਦੂਸਰੇ ਦੇ ਨਾਲ ਖੜਨ ਦਾ। ਗੁਰਮੇਲ ਸਿੰਘ ਦੀ ਜੋ ਘਰ ਦੀ ਹਾਲਤ ਬਣੀ ਆ, ਇਹ ਕਿਹੜਾ ਚਾਹੁੰਦਾ ਸੀਗਾ, ਨਾ ਇਹਦਾ ਪੁੱਤ ਚਾਹੁੰਦਾ ਸੀ ਵੀ ਇਦਾਂ ਦੀ ਹਾਲਤ ਬਣੇ ਸਾਡੀ। ਕਈ ਵਾਰੀ ਕੁਛ ਕਰਮਾਂ ਦਾ ਕੋਈ ਦੇਣੇ ਲੈਣੇ ਦਾ ਕੋਈ ਸੰਬੰਧ ਹੁੰਦਾ ਜਿਹੜਾ, ਨਹੀਂ ਤਾਂ ਕਿੱਥੇ ਹੁਣ ਕਮਾਊ ਪੁੱਤ ਸੀਗਾ, ਨੌਕਰੀ ਤੇ ਲੱਗਿਆ ਹੋਣਾ ਸੀਗਾ, ਤੇ ਕਿੱਥੇ ਅੱਜ ਇਸ ਗੱਲ ਤੋਂ ਵੀ ਡਰ ਡਰ ਕੇ ਸੁਣਦੇ ਆ ਵੀ ਸਾਨੂੰ ਨਾ ਮਾਰ ਦੇਵੇ ਕਿਤੇ, ਰਾਤ ਨੂੰ ਸੁੱਤੇ ਪਿਆਂ ਨੂੰ ਨਾ ਮਾਰ ਦੇਵੇ। ਅਰਦਾਸ ਕਰਿਓ ਗੁਰਪ੍ਰੀਤ ਵੀਰਾ ਠੀਕ ਹੋ ਜਾਵੇ। ਆਪਣੇ ਕੱਲ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਕੈਂਪ ਲੱਗਦੇ ਦਵਾਈਆਂ ਦੇ, ਤੇ ਉਹਦੇ ਵਿੱਚ ਵੀਰ ਹੁਣੀ ਕੱਲ ਸੁੱਖੇ ਹੁਣੀ ਸਾਡੇ ਕੋਲ ਆਏ ਸੀ, ਗੱਲ ਕਰਕੇ ਗਏ, ਵੀਡੀਓ ਵਗੈਰਾ ਬਣਾ ਕੇ ਇਹਨਾਂ ਨੇ ਸਾਨੂੰ ਦਿਖਾਈ। ਤੇ ਅੱਜ ਅਸੀਂ ਇਹਨਾਂ ਨੂੰ ਬੁਲਾਇਆ ਸੀਗਾ ਵੀ ਕੱਲ ਤੱਕ ਕੈਂਪ ਦੇ ਵਿੱਚ ਬਹੁਤ ਰਸ਼ ਸੀਗਾ ਤੇ ਸਾਨੂੰ ਇਦਾਂ ਸੀ ਵੀ ਇਹ ਕਿਤੇ ਨੁਕਸਾਨ ਨਾ ਕਰ ਲਿਆ ਆਪਦਾ ਜਾਂ ਕਿਸੇ ਹੋਰ ਦਾ। ਤੇ ਹੁਣ ਇਹਨੂੰ ਅਸੀਂ ਇੱਥੇ ਵੀਰ ਨੂੰ ਐਡਮਿਟ ਕਰਕੇ ਇਹਦਾ ਇਲਾਜ ਸ਼ੁਰੂ ਕਰਾਉਣ ਲੱਗੇ ਹਾਂ ਜੀ। ਦਵਾਈਆਂ ਤਾਂ ਬਹਾਨਾ ਹੀ ਆ, ਦੁਆਵਾਂ ਦੀ ਲੋੜ ਆ। ਅਰਦਾਸ ਕਰਿਓ, ਦੁਆ ਕਰਿਓ, ਅਸੀਸ ਕਰ ਦਿਓ ਕੋਈ ਇਸ ਬੱਚੇ ਨੂੰ ਵੀ ਇਹ ਠੀਕ ਹੋ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰੇ, ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਇਹ ਚੌਂਕੀ ਮਾਨਾ ਤੋਂ ਵੀਰ ਸਾਡੇ ਨਾਲ ਆਏ ਸੀ, ਛੋਟੇ ਭਰਾ, ਇਹਨੂੰ ਲੈ ਕੇ। ਆਪਣਾ ਫਰਜ਼ ਸਮਝਦੇ ਆ, ਆਪਣੀ ਜ਼ਿੰਮੇਵਾਰੀ ਸਮਝਦੇ ਆ, ਨਹੀਂ ਤਾਂ ਇਦਾਂ ਦੇ ਮੈਂਬਰ ਦੇ ਨੇੜੇ ਨਹੀਂ ਜਾਂਦਾ ਕੋਈ, ਤਾਂ ਕਹਿੰਦਾ ਆਪਾਂ ਕੀ ਲੈਣਾ, ਕਿਤੇ ਆਪਣੀ ਨਾ ਮਾਰੇ। ਪਰ ਧੰਨਵਾਦ ਆ ਸੁੱਖੇ ਤੁਹਾਡਾ ਵੀਰ ਬਹੁਤ, ਤੁਸੀਂ ਜਿਹੜਾ ਗਰੀਬ ਨੂੰ।
ਨਹੀਂ ਨਹੀਂ, ਤੁਹਾਡਾ ਵਾਲਾ ਹੀ ਦੇਣ ਨਹੀਂ ਦੇ ਸਕਦਾ ਜੀ ਪਿੰਡ ਸਾਰਾ ਹੀ।
ਨਹੀਂ ਨਹੀਂ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਵੀਰੇ, ਬਹੁਤ ਧੰਨਵਾਦ।
ਨਹੀਂ।
Waheguru ਜੀ ਕਾ ਖਾਲਸਾ, waheguru ਜੀ।
ਅੱਛਾ।